ਸੋਨੇ ਦੀ ਦਰਾਮਦ ਦਰ ਦਸ ਫੀਸਦ ਤੇ ਬਣੀ ਹੋਈ ਹੈ। ਹਾਲਾਂਕਿ ਨਿਰਮਲਾ ਸੀਤਾਰਮਨ ਨੇ ਸਾਫ਼ ਤਰੀਕੇ ਨਾਲ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਵੀ ਦਰਾਮਦ ਦਰ 'ਚ ਕੋਈ ਕਮੀ ਨਹੀਂ ਕੀਤੀ ਜਾਵੇਗੀ। ਹਾਲਾਂਕਿ ਸਰਕਾਰ ਦੇ ਇਸ ਕਦਮ ਨਾਲ Bullion industry ਤੇ ਕਾਫੀ ਬੁਰਾ ਅਸਰ ਪੈ ਰਿਹਾ ਹੈ ਤੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਸੁੰਦਰ ਜੁਐਲਰਸ ਦੇ ਮਹਿੰਦਰ ਖੁਰਾਨਾ। ਸਰ, ਸਵਾਗਤ ਹੈ ਤੁਹਾਡਾ A B P ਸਾਂਝਾ ਤੇ। ਮੈਂ ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗਾ ਕਿ ਸਰਕਾਰ ਦੇ ਸੌ ਦਿਨ ਪੂਰੇ ਹੋ ਚੁੱਕੇ ਨੇ, ਪਰ ਸਰਕਾਰ ਨੇ ਅੱਜ ਇੱਕ ਸਾਫ਼ ਤਰੀਕੇ ਨਾਲ ਕਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਜਿਹੜੀ Gold ਤੇ ਡਿਊਟੀ ਹੈ ਉਹਨੂੰ ਘੱਟ ਨਹੀਂ ਕੀਤਾ ਜਾਏਗਾ। ਇਹਦਾ ਕਿੰਨਾ ਕੁ ਅਸਰ Bullion industry ਤੇ ਵੇਖਣ ਨੂੰ ਮਿਲ ਰਿਹਾ?
ਇਹਦਾ ਇਸ ਤਰ੍ਹਾਂ ਹੈਗਾ ਕਿ ਮੈਂ ਤਾਂ ਇਹ ਕਹਾਂਗਾ, ਜੋ ਮੋਦੀ ਜੀ ਨੇ ਕਿਹਾ ਸੀਗਾ ਵੀ ਆਉਣ ਵਾਲੇ ਦਿਨ ਬਹੁਤ ਅੱਛੇ ਰਹਿਣਗੇ, ਸਾਨੂੰ ਉਮੀਦ ਸੀ ਕਿ ਇਹ ਬਹੁਤ ਅੱਛੇ ਹੀ ਰਹਿਣਗੇ ਔਰ ਇਸ ਉਮੀਦ ਨਾਲ ਉਹਨਾਂ ਨੂੰ ਖੜਾ ਕੀਤਾ ਗਿਆ ਹੈ ਵੀ ਉਹਨਾਂ ਨੇ ਬਿਜ਼ਨਸ ਕਮਿਊਨਿਟੀ ਵਾਸਤੇ ਬਹੁਤ ਕੁਝ ਸੋਚਿਆ ਔਰ ਬਿਜ਼ਨਸ ਕਮਿਊਨਿਟੀ ਨਾਲ ਲਿੰਕ ਕਰਦੇ ਹੈਗੇ। ਇਹ ਸੋਚ ਕੇ ਸੋਚਿਆ, ਸਭ ਨੇ ਵੋਟ ਦਿੱਤੀ ਹੈ ਔਰ ਅੱਛੇ ਆਏ ਹੈ ਔਰ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਅੰਦਰ, ਅੱਜ ਚਾਹੇ ਨਹੀਂ ਕਹਿ ਰਹੇ, ਲੇਕਿਨ ਆਉਣ ਵਾਲੇ ਟਾਈਮ ਸਮਝਣਗੇ ਵੀ ਇਹ ਦਰ ਨੂੰ ਘਟਾਉਣਾ ਬਹੁਤ ਜ਼ਰੂਰੀ ਹੈਗਾ। ਸਮਗਲਿੰਗ ਆਉਣ ਬਹੁਤ ਵੱਧ ਗਈ ਹੈਗੀ, ਕਿਉਂਕਿ ਅੱਜ ਮੋਟਾ ਮੋਟਾ ਦੇਖ ਕੇ ਚੱਲੀਏ ਵੀ ਇੱਕ ਕਿਲੋ ਲਗਭਗ ਦੇਖੋ ਤੀਹ ਲੱਖ ਰੁਪਏ ਦਾ ਆਉਂਦਾ ਹੈ, ਜਿਸ ਦੇ ਅੰਦਰ ਦਸ ਪਰਸੈਂਟ ਦਾ ਮਤਲਬ ਹੋ ਗਿਆ ਤਿੰਨ ਲੱਖ ਰੁਪਇਆ। ਇੱਕ ਕਿਲੋ Gold ਲਗਭਗ ਮੋਟਾ ਮੋਟਾ ਉਹਨਾਂ ਕੁ ਸਾਈਜ਼ ਹੁੰਦਾ ਹੈ ਜਿੰਨਾ ਇੱਕ ਮੋਬਾਈਲ ਦਾ ਸਾਈਜ਼ ਹੁੰਦਾ ਹੈ। ਮਤਲਬ ਇਹਨੂੰ ਕੈਰੀ ਕਰਨਾ ਸੇ ਬਹੁਤ ਵੱਡੀ ਦਿੱਕਤ ਨਹੀਂ ਹੈਗੀ ਤੇ ਅੰਡਰ ਅਲਟੀਮੇਟਲੀ ਸਮਗਲਿੰਗ ਸਟਾਰਟ ਹੋ ਗਈ ਹੈ। ਤਿੰਨ ਲੱਖ ਰੁਪਏ ਬਚਾਉਣ ਵਾਸਤੇ ਲੋਕਾਂ ਦੀ ਬੇਰੁਜ਼ਗਾਰੀ ਬਹੁਤ ਹੈਗੀ, ਗਵਰਨਮੈਂਟ ਰੈਵਨਿਊ ਦਾ ਲਾਸ ਹੋ ਰਿਹਾ ਹੈਗਾ ਤੇ ਮੇਰੀ ਇਹ ਦਰਖਾਸਤ ਰਹੇਗੀ ਵੀ ਇਹਨੂੰ ਘਟਾਇਆ ਜਾਏ ਇਸ ਚੀਜ਼ ਨੂੰ।
ਪਰ ਜੇ ਮੈਂ ਗੱਲ ਕਰਾਂ ਕਿ ਸਰਕਾਰ ਬੇਸ਼ੱਕ ਇਹਨੂੰ ਸਖਤੀ ਤੋਂ ਨਹੀਂ ਕੀਤੀ ਹੋਈ ਹੈ, ਲੇਕਿਨ ਇੰਡਸਟਰੀ ਨੂੰ ਜਿਹੜਾ ਹੈ ਇੱਕ ਤੇ ਇੰਪੋਰਟ ਕਾਫੀ ਮਹਿੰਗਾ ਪੈ ਰਿਹਾ, ਉਹਦਾ ਜਿਹੜਾ ਅਸਰ ਹੈ ਉਹ ਆਮ ਗਾਹਕਾਂ ਤੇ ਦੇਖਣ ਨੂੰ ਮਿਲ ਰਿਹਾ। ਪ੍ਰੀਮੀਅਮ ਦੇ ਹਿਸਾਬ ਪ੍ਰੀਮੀਅਮ ਦੇ ਹਿਸਾਬ ਨਾਲ ਤੇ ਇੰਟਰਨੈਸ਼ਨਲ ਮਾਰਕੀਟ ਦੇ ਹਿਸਾਬ ਨਾਲ Gold ਦਾ ਰੇਟ ਕੀ ਹੋਣਾ ਚਾਹੀਦਾ ਸੀ ਤੇ ਇਸ ਟਾਈਮ ਕੀ ਚੱਲ ਰਿਹਾ?
ਇਹਦੇ ਬਾਰੇ ਮੈਂ ਇਹ ਕਹਾਂਗਾ ਵੀ ਇਹਦੇ ਕਰਕੇ ਕਸਟਮ ਡਿਊਟੀ ਵਧਣ ਕਰਕੇ ਇਹਦਾ ਪ੍ਰੀਮੀਅਮ ਬਹੁਤ ਵੱਧ ਗਿਆ। ਇੰਟਰਨੈਸ਼ਨਲ ਮਾਰਕੀਟ ਦੇ ਅੰਦਰ ਅੱਜ ਵੀ ਰੇਟ Gold ਦੇ ਠੀਕ ਹੈਗੇ, ਇੱਧਰ ਪ੍ਰੀਮੀਅਮ ਕਹਿ ਲਓ ਵੀ ਪੰਦਰਾਂ ਸੌ ਲੈ ਕੇ ਤਿੰਨ ਹਜ਼ਾਰ ਦੇ ਵਿਚਕਾਰ ਪ੍ਰੀਮੀਅਮ ਚੱਲ ਰਿਹਾ ਹੈਗਾ। ਇਹਦੇ ਆਉਣ ਕਰਕੇ ਜਿਹੜਾ ਬਾਹਰੋਂ ਕਸਟਮਰ ਜਿਹੜਾ ਆਉਂਦਾ ਸੀਗਾ, ਇੰਡੀਅਨ ਇੰਡਸਟਰੀ ਨੂੰ ਕਿਸ ਤਰ੍ਹਾਂ ਫਰਕ ਪਿਆ ਹੈਗਾ, ਜਿਹੜਾ ਬਾਹਰ ਦਾ ਕਸਟਮਰ ਲੋਕਲ ਆ ਕੇ ਪਰਚੇਸ ਕਰਦਾ ਸੀਗਾ, ਕਿਉਂਕਿ ਰੀਜ਼ਨ ਇਹ ਸੀਗਾ ਵੀ Gold ਦਾ ਰੇਟ ਇੰਟਰਨੈਸ਼ਨਲ ਇੱਕੋ ਸੀਗਾ, ਬਟ ਲੇਬਰ ਦਾ ਫਰਕ ਇੰਡੀਆ 'ਚ ਬਹੁਤ ਜ਼ਿਆਦਾ ਸੀਗਾ। ਲੇਕਿਨ ਅੱਜ ਰੇਟ ਇੰਟਰਨੈਸ਼ਨਲੀ ਇੰਡੀਆ 'ਚ ਵੱਧ ਹੋਣ ਕਰਕੇ ਕਸਟਮਰ ਜਿਹੜਾ ਬਾਹਰ ਦਾ ਐਨ ਆਰ ਆਈ ਕਸਟਮਰ ਹੈਗਾ, ਉਹ ਚੰਡੀ ਇੰਡੀਆ ਤੋਂ ਪ੍ਰੈਫਰ ਕਰਨਾ ਬਹੁਤ ਪਸੰਦ ਨਹੀਂ ਕਰਦਾ ਹੈਗਾ। ਉਹ ਕਸਟਮਰ ਜਿਹੜਾ ਡਾਇਵਰਟ ਬਾਹਰ ਹੋ ਗਿਆ, ਉਹਦਾ ਵੀ ਅਲਟੀਮੇਟਲੀ ਗਵਰਨਮੈਂਟ ਨੂੰ ਲਾਸ ਹੋ ਰਿਹਾ ਹੈਗਾ, ਰੈਵਨਿਊ ਲਾਸ ਹੋ ਰਿਹਾ ਹੈਗਾ। ਤੇ ਮੇਰੀ ਇਹ ਦਰਖਾਸਤ ਬਾਰ-ਬਾਰ ਇਹੀ ਰਹੇਗੀ ਗਵਰਨਮੈਂਟ ਨੂੰ ਵੀ ਜਿਹੜਾ ਦਸ ਪਰਸੈਂਟ ਦੀ ਜਿਹੜਾ ਹੈਗਾ ਕਸਟਮ ਡਿਊਟੀ, ਉਹਨੂੰ ਘਟਾ ਕੇ ਵਾਪਸ ਉਹ ਦੋ ਪਰਸੈਂਟ ਲਾਇਆ ਜਾਏ। ਔਰ ਆਉਣ ਇੱਕ ਹੋਰ ਜਿਹੜੀ ਗਵਰਨਮੈਂਟ ਨੇ ਪਾਲਿਸੀ ਬਣਾਈ ਹੈ ਬਈ ਆ ਵੀਹ ਪਰਸੈਂਟ ਉਹ ਕਹਿੰਦੇ ਵਾਪਸ ਐਕਸਪੋਰਟ ਤੁਹਾਨੂੰ ਕਰਨਾ ਪਏਗਾ ਐਜ਼ ਏ ਜੁਐਲਰੀ ਔਰ ਇੱਕ ਪਾਰਟਿਕੂਲਰ ਲਿਮਟਿਡ ਪੀਰੀਅਡ ਦੇ ਅੰਦਰ ਅੰਦਰ। ਸਾਡੀ ਇਹ ਦਰਖਾਸਤ ਹੈ ਕਿ ਇਸ ਨੂੰ ਵੀ ਬੰਦ ਕੀਤਾ ਜਾਏ।
ਜੇ ਮੈਂ ਗੱਲ ਕਰਾਂ, ਤੁਸੀਂ ਸਲੰਪ ਦੀ ਗੱਲ ਕੀਤੀ, ਪਰ ਮੈਂ ਜੇ ਗੱਲ ਕਰਾਂ ਸਰਕਾਰ ਚਾਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਕਰੰਟ ਅਕਾਊਂਟ ਡੈਫਿਸਿਟ ਹੈ ਉਹ ਕਾਫੀ ਘੱਟ ਹੋਏ। ਹਾਲਾਂਕਿ ਇਹਦਾ ਅਸਰ ਵੀ ਦੇਖਣ ਨੂੰ ਮਿਲਿਆ, ਕਿਉਂਕਿ ਅਗਰ ਸਰਕਾਰ ਨੇ Gold ਦੀ Import duty ਵਧਾਈ ਹੈ, ਉਹਦਾ ਅਸਰ ਹੈ ਕਿ ਜੀ ਡੀ ਪੀ ਇੱਕ ਦਸ਼ਮਲਵ ਸੱਤ ਤੇ ਪਹੁੰਚ ਚੁੱਕਾ ਹੈ ਜਿਹੜਾ ਕਰੰਟ ਅਕਾਊਂਟ ਡੈਫਿਸਿਟ ਹੈ। ਤੁਹਾਨੂੰ ਇਹ ਲੱਗਦਾ ਕਿ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਕਿਸ ਤਰ੍ਹਾਂ ਜੀ ਡੀ ਪੀ ਵੀ ਵਧੇ ਤੇ Bullion industry ਨੂੰ ਵੀ ਇੱਕ ਚੰਗੀ ਤਰ੍ਹਾਂ ਇੱਕ ਬੈਲੈਂਸ ਹੋ ਕੇ ਚੱਲੇ, ਉਹਦੇ ਲਈ ਤੁਹਾਡਾ ਕਿੰਨਾ ਸਹਿਯੋਗ ਹੈ ਤੇ ਸਰਕਾਰ ਨੂੰ ਕੀ ਕਰਨਾ ਚਾਹੀਦਾ?
ਅਸੀਂ ਸਾਡੇ ਵੱਲੋਂ ਤਾਂ ਇਹ ਸਹਿਯੋਗ ਰਹੇਗਾ। ਦੇਖੋ, ਉਹ ਮੈਂ ਅਗੇਨ ਫਿਰ ਮੈਂ ਉਸੇ ਚੀਜ਼ 'ਤੇ ਆ ਰਿਹਾ। ਅੱਜ ਕਰੰਟ ਡੈਫਿਸਿਟ ਜੀਡੀਪੀ ਡਾਊਨ ਆ ਚੁੱਕੀ ਹੈਗੀ ਤੇ ਕਸਟਮ ਸੌਰੀ ਗਵਰਨਮੈਂਟ ਦੀ ਜਿਹੜੀ ਹੈਗੀ ਉਹ ਕਵਰ ਅਪ ਹੋ ਚੁੱਕਿਆ ਹੈਗਾ। ਸਾਡੇ ਵੱਲੋਂ ਇਹ ਕੋਸ਼ਿਸ਼ ਰਹੇਗੀ, ਜੇ ਅੱਜ ਕਸਟਮ ਡਿਊਟੀ ਘਟਾ ਕੇ ਵਾਪਸ ਦੋ ਪਰਸੈਂਟ ਕਰ ਦਿੱਤੀ ਜਾਂਦੀ ਹੈ ਤੇ ਆਟੋਮੈਟਿਕਲੀ ਹਰ ਚੀਜ਼ ਕਸਟਮ ਡਿਊਟੀ ਪੇਡ ਹੋ ਕੇ ਆਏਗੀ। ਉਹਦਾ ਇੰਪੈਕਟ ਕਸਟਮਰ ਉਹਦਾ ਗਵਰਨਮੈਂਟ ਬੈਨੀਫਿਟ ਮਿਲੇਗਾ ਮਿਲੇਗਾ ਔਰ ਸਾਡੀ ਗਰੋਥ ਤੇ ਵੀ ਨੈਚੁਰਲ ਉਸ ਚੀਜ਼ ਦਾ ਇਫੈਕਟ ਮਿਲੇਗਾ ਮਿਲੇਗਾ। ਜੋ ਅੱਜ ਮਾਰਕੀਟ ਸਿਨੈਰੀਓ ਹੈ, ਮਾਰਕੀਟ ਦੇ ਅੰਦਰ ਜੋ ਡਾਊਨ ਮਾਰਕੀਟ ਆ ਗਈ ਹੈ, ਉਹ ਆਟੋਮੈਟਿਕ ਫਲੋਰਿਸ਼ ਕਰੇਗੀ, ਅਲਟੀਮੇਟਲੀ ਇਕਨੋਮੀ ਗਰੋਥ ਕਰੇਗੀ ਤੇ ਹਰ ਚੀਜ਼ ਗਰੋਥ ਕਰੇਗਾ।
ਪਰ ਜੇ ਮੈਂ ਗੱਲ ਕਰਾਂ, ਫਿਲਹਾਲ ਇੰਡਸਟਰੀ ਕਿੱਥੇ ਖੜੀ ਹੈ, ਡਿਮਾਂਡ ਕਿੰਨੀ ਹੈ, ਕਿੰਨੀ ਡਿਮਾਂਡ ਘਟੀ ਹੈ, ਜਿਹੜਾ ਡਿਮਾਂਡ ਦਾ ਸਿਨੈਰੀਓ ਹੈ ਉਹ ਕਿੱਥੇ ਹੈ ਇਸ ਟਾਈਮ, ਕਿ ਕਿੰਨੀ ਡਿਮਾਂਡ ਘਟੀ ਹੈ ਸਰਕਾਰ ਦੇ ਇਸ ਫੈਸਲੇ ਨਾਲ?
ਇਸ ਫੈਸਲੇ ਨਾਲ ਮੈਂ ਇਹ ਮੰਨ ਕੇ ਚੱਲਣਾ, as compare to last year, ਜੇ ਲਾਸਟ ਈਅਰ ਦਾ ਕੰਪੈਰੀਜ਼ਨ ਕਰੀਏ ਤੇ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਡਾਊਨ ਆਈ ਹੈ, ਸੇਲ ਆਈ ਹੈ।
ਪਰ ਜੇ ਮੈਂ ਗੱਲ ਕਰਾਂ, ਇੱਕ ਕੁਐਸਚਨ ਹਮੇਸ਼ਾ ਨਿਕਲ ਕੇ ਆਉਂਦਾ ਕਿ ਹੁਣ ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਲਗਭਗ, ਤੇ ਇੱਕ Bullion industry ਇਸ ਤਰ੍ਹਾਂ ਹੈ ਜਿਹੜੀ ਜਿਹਨੂੰ ਇੱਕ ਸਰਕਾਰ ਦੀ ਮਾਰ ਪੈ ਰਹੀ ਹੈ, ਲੇਕਿਨ ਓਵਰਆਲ ਸਿਨੈਰੀਓ ਹੈ ਕਿ ਸੋਨਾ ਖਰੀਦਣਾ ਹਰ ਕਿਸੇ ਦੀ ਚਾਹਤ ਹੁੰਦੀ ਹੈ ਤੇ ਆਉਣ ਵਾਲਾ ਸਮੇਂ ਫੈਸਟੀਵਲ ਸੀਜ਼ਨ ਹੈ, ਤੇ ਜੁਐਲਰਸ ਨੂੰ ਕੀ ਉਮੀਦ ਹੈ? ਸਰਕਾਰ ਕੋਈ ਸੋਚੇਗੀ ਤੁਹਾਡੀ ਜਿਹੜੀ ਇੰਡਸਟਰੀ ਹੈ ਜਿਹੜੀ ਪਿੱਛੇ ਜਾ ਰਹੀ ਹੈ, ਉੱਤੇ ਕੋਈ ਫਰਕ ਪਏਗਾ?
ਦੇਖੋ, ਅਸੀਂ ਤਾਂ ਹਮੇਸ਼ਾ ਪੋਜ਼ਿਟਿਵ ਥਿੰਕਿੰਗ ਲੈ ਕੇ ਚੱਲਨੇ ਹਾਂ। ਅਸੀਂ ਤਾਂ ਹਮੇਸ਼ਾ ਹੀ ਕਵਾਂਗੇ ਵੀ ਸਰਕਾਰ ਬਾਰੇ ਸਾਡੇ ਬਾਰੇ ਸੋਚੇਗੀ ਔਰ ਉਹਦਾ ਸਾਨੂੰ ਫਾਇਦਾ ਮਿਲੇਗਾ ਮਿਲੇਗਾ। ਪੋਜ਼ਿਟਿਵ ਥਿੰਕਿੰਗ ਲੈ ਕੇ ਚੱਲ ਰਹੇ ਹਾਂ। ਆਉਣ ਵਾਲੇ ਟਾਈਮ ਵਿੱਚ ਹੰਡਰਡ ਪਰਸੈਂਟ ਮੈਂ ਮੰਨਣਾ ਵੀ ਗਵਰਨਮੈਂਟ ਸਾਡੀ ਸੁਣਵਾਈ ਹੋਏਗੀ ਹੋਏਗੀ ਔਰ ਆਉਣ ਵਾਲਾ ਟਾਈਮ ਬਹੁਤ ਵਧੀਆ ਰਹੇਗਾ ਸਾਡੇ ਵਾਸਤੇ।
ਚਲੋ, ਏਬੀਪੀ ਸਾਂਝਾ ਨਾਲ ਗੱਲਬਾਤ ਕਰਨ ਲਈ ਬਹੁਤ ਸ਼ੁਕਰੀਆ। ਤੇ ਐਸੀ ਮਿਸਟਰ ਖੁਰਾਣਾ ਜਿਨ੍ਹਾਂ ਨੇ ਸਾਫ਼ ਤਰੀਕੇ ਨਾਲ ਦੱਸਿਆ ਕਿ ਉਹਨਾਂ ਦੀ ਮੰਗ ਹੈ ਕਿ ਕਰੰਟ ਅਕਾਊਂਟ ਡੈਫਿਸਿਟ ਘੱਟ ਹੋ ਚੁੱਕਾ ਹੈ ਤੇ ਹੁਣ Bullion industry ਨੂੰ ਕੁਝ ਰਾਹਤ ਦਿੱਤੀ ਜਾਏ ਤੇ ਕਸਟਮ ਡਿਊਟੀ ਨੂੰ ਘੱਟ ਕੀਤਾ ਜਾਵੇ। ਗੌਰਵ ਖੋਸਲਾ, ਏਬੀਪੀ ਸਾਂਝਾ, ਚੰਡੀਗੜ੍ਹ।